ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਅਜੇ ਮਸ਼ੀਨ ਕੋਲ ਤਾਂ ਗਏ ਨਹੀਂ। ਕਈ ਵੀਰਾਂ ਦੇ ਨਾ ਮੈਨੂੰ ਫੋਨ ਵੀ ਬਹੁਤ ਆਏ, ਬਾਈ ਯਾਰ ਸ਼ੈੱਡ 'ਚ ਕਿਉਂ ਨਹੀਂ ਖੋਲ੍ਹੀ ਮਸ਼ੀਨ ਐਤਕੀ? ਬਾਈ ਸ਼ੈੱਡ 'ਚ ਐਤਕੀ ਤੁਹਾਨੂੰ ਪਤਾ ਹੀ ਤਾਂ, ਤੁਹਾਨੂੰ ਦੱਸਿਆ ਤਾਂ ਵੀ ਸ਼ੈੱਡ ਦਾ ਆਪਣਾ ਨਾ ਪਰਾਂ ਸ਼ੈੱਡ ਬਣਨ ਲੱਗਿਆ ਸੀ ਸਿਰਫ ਕੰਬਾਈਨਾਂ ਵਾਸਤੇ ਹੀ। ਉਹ ਖੜ੍ਹੀ ਆਪਣੇ ਵਾਲੀ ਦਸ਼ਮੇਸ਼ ਵੀ, ਇੱਥੇ ਹੀ ਲਿਆਂਦੀ ਸੀ ਆਪਾਂ ਨੇ, ਉਹ ਖੜ੍ਹੀ ਆ ਉਹ ਵੀ। ਉਹਦੇ ਬਾਅਦ ਆਹ ਦੇਖ ਲਓ ਤੁਸੀਂ ਸ਼ੈੱਡ ਦਾ ਹਾਲ ਵੀ ਜਿੱਥੇ ਆਪਾਂ ਮਸ਼ੀਨ ਖੋਲ੍ਹਣੀ ਸੀ ਨਾ, ਏਸੀ ਵਾਲੀ ਮਸ਼ੀਨ, ਚਲੋ ਖੜ੍ਹੀਆਂ ਦੀਆਂ ਮਸ਼ੀਨਾਂ ਖੜ੍ਹੀਆਂ ਦੀਆਂ ਉਰੇ ਵਿੱਚੇ, ਪਰ ਖੜ੍ਹਨ ਤੋਂ ਬਾਅਦ ਜਿਹੜਾ ਨਾ ਆਹ ਆਪਣੀ ਏਸੀ ਵਾਲੀ ਖੜ੍ਹੀ ਆ। ਬਾਕੀ ਇਹਦੇ ਕੈਂਚੀਆਂ ਕੂੰਚੀਆਂ ਜਿਹੜੀ ਸ਼ੈੱਡ ਦੀਆਂ ਬਣਨੀਆਂ ਨਾ, ਆਹ ਪਈਆਂ ਬਣੀਆਂ। ਬਾਕੀ ਲੋਹਾ ਲੂਹਾ ਪਿਆ ਤਾਂ ਉਹਨਾਂ ਦਾ, ਉਹਦੇ ਕਰਕੇ ਨਾ ਮਸ਼ੀਨ ਸਾਨੂੰ ਬਾਹਰੇ ਖੋਲ੍ਹਣੀ ਪਈ। ਸਾਡੀ ਸਭ ਕੋਲ ਚਾਰ ਵਾਲੀ ਮਸ਼ੀਨ ਆ ਜਿਹੜੀ ਗੱਠਾਂ ਬੰਨ੍ਹਣ ਵਾਲੀ, ਆਹ ਖੜ੍ਹੀ ਆ। ਇਹਦਾ ਵੀ ਹਜੇ ਕੰਮ ਕਰਨਾ। ਇਹ ਸ਼ੈੱਡ ਕਰਕੇ ਇਹਦਾ ਵੀ ਨਹੀਂ ਹੁੰਦਾ, ਕੈਂਚੀਆਂ ਬਣੀਆਂ ਪਈਆਂ। ਸ਼ੈੱਡ ਬਾਈ ਬੜਾ ਸਾਰੇ ਸੰਦੇ ਬੰਦੇ ਨੂੰ ਹਨਾ ਸ਼ੈੱਡ, ਜਿਵੇਂ ਉਹ ਦੇਖੋ ਸਾਹਮਣੇ ਚਾਰ ਦੀਵਾਰੀ ਹੋਣ ਲੱਗ ਗਈ। 4 ਕਨਾਲਾਂ ਦੇ ਵਿੱਚ ਜਿਹੜਾ ਸ਼ੈੱਡ ਆ ਨਾ, 4 ਕਨਾਲਾਂ ਦੇ ਵਿੱਚ ਸ਼ੈੱਡ ਪੈਣਾ। ਆਹ ਦੇਖੋ, ਸ਼ੈੱਡ ਦਾ ਕੰਮ ਪੂਰੇ ਜ਼ੋਰਾਂ ਤੇ ਚੱਲਦਾ ਹੁਣ। ਇੱਧਰ ਆਪਣੇ ਵਾਲੀ ਖੜ੍ਹੀ ਆ, ਇਹ ਵੀ ਇੱਥੇ ਹੀ ਲਿਆਂਦੀ ਤੀ। ਮੈਂ ਕਿਹਾ ਚਲੋ ਇੱਥੇ ਹੀ ਆ ਨਾ, ਮੱਕੀ ਤੇ ਪਹਿਲਾਂ ਸਲਾਹ ਬਣੀ ਤੀ ਵੀ ਕਟਰ ਲੈ ਲਈਏ, ਪਰ ਹੁਣ ਦੇਖ ਕੇ ਨਾ ਵੀ ਕਟਰ ਤਾਂ ਬਾਈ ਲੈ ਲਾਂਗੇ, ਨਾਲ ਫਿਰ 4x4 ਵੀ ਜ਼ਰੂਰੀ ਆ ਨਾ। ਤੁਹਾਨੂੰ ਪਤਾ ਵੀ ਮੀਂਹ ਤਾਂ ਰਾਤ ਮੌਸਮ ਦੇ ਲੋਕ ਕਿੰਨੀ ਹਨੇਰੀ ਝੱਖੜ ਚੱਲਿਆ, ਮੈਂ ਕਹਿੰਦਾ ਪੁੱਛੋ ਨਾ ਕੁਛ, ਪਤਾ ਨਹੀਂ ਮੱਕੀਆਂ ਦਾ ਕੀ ਬਣਿਆ ਹੋਣਾ। ਬਾਕੀ ਐਂ ਜੇ ਲੇਬਰ ਨਾਲ ਚੱਲਦੀ ਦਿਖੀ ਤਾਂ ਚਲਾ ਲਾਂਗੇ, ਨਹੀਂ ਤਾਂ ਫਿਰ ਮੂੰਗੀ ਤੇ ਹੀ ਚਲਾਵਾਂਗੇ। ਆ ਵੀ ਰਾਮੂ ਪਹੁੰਚ ਗਿਆ ਹੈ?
ਹਾਂਜੀ, ਪਹੁੰਚ ਗਏ ਵੀਰੇ।
ਹੈਂ, ਬੰਦੇ ਤੇਰੇ ਆਏ ਨਹੀਂ ਹਜੇ, ਪਾਰਟੀ ਹੋਰ?
ਪਾਰਟੀ ਆ ਜਾਣੀ ਜਦੋਂ ਆਪਾਂ ਸੱਦਣੇ ਆ।
ਤੇ ਬੁਲਾ ਲਾ ਉਹਨਾਂ ਨੂੰ।
10 ਤਰੀਕ ਨੂੰ ਆ ਜਾਣੇ ਆ।
ਹੈਂ?
10 ਤਰੀਕ ਤੱਕ।
10 ਤਰੀਕ ਤੱਕ ਆ ਜਾਣਗੇ?
ਹਾਂਜੀ।
ਅੱਜ ਕਿੰਨੀ ਹੋ ਗਈ?
ਅੱਜ ਸ਼ਾਇਦ ਧਿਆਨ ਨਹੀਂ ਗਿਆ।
6 ਹੋ ਗਈ, 7।
6 ਬਣ 7।
ਆਹੋ, ਇੰਨੀ ਕੁ ਹੋ ਗਈ। ਚੱਲੀਏ ਮਸ਼ੀਨ ਕੋਲ ਨੂੰ?
ਹਾਂਜੀ।
ਬਾਕੀ ਮਸ਼ੀਨ ਬਾਈ ਖੋਲ੍ਹਣੀ ਆ, ਇਹਦਾ ਵੀ ਬਸ ਕੰਮ ਇਹਦਾ ਕੋਈ ਜ਼ਿਆਦਾ ਨਹੀਂ ਹੈਗਾ। ਇਹਦਾ ਤਾਂ ਬਸ ਮੰਨ ਲਓ ਬਾਸਕਟ ਹੀ ਪਾਉਣੀ ਹੈ ਜੀ ਇੱਕ, ਬਸ ਆਪਣੇ ਗੈਰ ਡਰਮ ਵਾਲੇ ਪੀਲੇ ਦੀ ਪਾਈਪ ਜੀ ਟੁੱਟੀ, ਉਹ ਲਾਉਣੀ ਆ। ਇਹ ਤਾਂ ਆਪਣੀ ਰਾਣੀ ਐਨ ਸੈੱਟ ਆ ਬਸ। ਹੋਰ ਰਾਮੂ?
ਵਧੀਆ ਬਾਈ, ਵਧੀਆ, ਤੁਸੀਂ ਦੱਸੋ ਕੀ?
ਕਿੱਧਰ ਰਿਹਾ ਇੰਨਾ ਟਾਈਮ?
ਕੋਈ ਰਾਤ ਸਾਈਡ।
ਉਧਰ ਕਿਆ ਕਰਦਾ ਤਾ?
ਆਈ ਬਸ ਆਪਦੇ ਕੰਮ ਧੰਦੇ, ਬਸ ਕੰਮ ਧੰਦੇ ਵਾਧੂ, ਜਿਹਨੂੰ ਮਰਜ਼ੀ ਲਾ ਲਓ ਯਾਰ।
ਇਹ ਤਾਂ ਹੈ, ਮਿਹਨਤ ਕਰਨ ਵਾਲੇ ਬੰਦੇ ਨੂੰ ਕੰਮ ਵਾਧੂ। ਮਸ਼ੀਨ ਵਧੀਆ ਆਪਣੇ ਵਾਲੀ?
ਹਾਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਮਸ਼ੀਨ ਬਾਈ ਸਾਰਿਆਂ ਨੂੰ ਬੜੀ ਪਸੰਦ ਆਈ ਹੈ ਨਾ। ਮੈਂ ਕਹਿੰਦਾ ਵੀ ਜਿੱਥੇ ਜਿਹਨੇ ਬਾਈ ਨੇ ਵੀ ਆਪਣੇ ਕਮੈਂਟਾਂ 'ਚ ਕਿਹਾ, ਜਿਹਨੇ ਦੇਖੀ, ਮੈਂ ਕਹਿੰਦਾ ਵੀ ਸਰਾ ਹੀ, ਹਰੇਕ ਬੰਦਾ ਹੀ ਕਹਿੰਦਾ ਵੀ ਬਾਕੀ ਮਾਡਲ ਦਾ ਨਾ, ਕਈ ਬਾਈ ਪੁੱਛੀ ਜਾਂਦੇ ਨੇ ਬਾਈ ਮਾਡਲ ਕਿੰਨਾ, ਮਾਡਲ ਨਹੀਂ ਦੱਸਿਆ ਹੈਗਾ ਤੈਂ। ਰਾਮੂ, ਤੈਨੂੰ ਕਿੰਨਾ ਮਾਡਲ ਲੱਗਦੀ ਆ?
ਮੈਂ ਤਾਂ ਯਾਰ ਖਿਆਲ ਨਹੀਂ ਕੀਤਾ ਯਾਰ, ਬਾਕੀ ਮਾਡਲ ਨਹੀਂ।
ਨਹੀਂ।
ਅੰਦਾਜ਼ਾ ਹੋ ਸਕਦਾ ਹੈ।
ਕਿੰਨਾ?
8-9 ਦੇ ਆਸੇ ਪਾਸੇ।
ਇਹਦਾ?
ਹਾਂ।
ਦੇਖ ਲਾ।
ਬਾਕੀ ਤੁਹਾਨੂੰ ਪਤਾ ਬਾਈ ਯਾਰ, ਤੁਸੀਂ।
<laughs> ਮੈਨੂੰ ਤਾਂ ਪਤਾ ਹੀ ਹੈ, ਤੂੰ ਦੱਸਣਾ ਆਪਣਾ ਐਸਟੀਮੇਟ।
ਐਸਟੀਮੇਟ ਮੈਂ ਤਾਂ ਐਵੇਂ ਲੱਗੀ ਵੀ 9-10 ਦੇ ਆਸੇ ਪਾਸੇ।
ਇੰਨਾ ਹੀ ਆ।
ਹੈਂ?
ਇੰਨਾ ਹੀ ਆ। ਪੱਕਾ ਕਲ ਵਪਾਰੀ ਆ ਵੇ ਤੂੰ, ਇਹਨੂੰ ਤਾਂ ਬੁੱਝ ਲਈ ਬਾਤ ਮਸ਼ੀਨ ਦੀ।
ਹਾਂਜੀ।
ਹੈਂ? ਹਜੇ ਏਸੀ ਵਾਲੀ ਲੈ ਜਾਣੀ ਆ ਨਾ ਉੱਤੇ, ਮੱਕੀ ਵਾਲਾ ਕਟਰ ਲੈ ਜਾਣਾ। ਚੱਲੀਏ ਉੱਧਰ ਨੂੰ?
ਆ ਚਲੋ।
ਬਾਕੀ ਤੁਹਾਨੂੰ ਦਿਖਾਉਣਾ ਸ਼ੈੱਡ ਵੀ ਹੈ ਨਾ, ਜਿੱਥੇ ਬਣਨਾ। ਚਾਲੂ ਹੋਇਆ ਕੰਮ, ਬਸਨੀਆਂ ਨੇ ਤਾਂ ਭਰੀਆਂ ਗਈਆਂ ਆ। ਇੱਧਰ ਬਣਨਾ ਮਕਾਨ, ਇੱਥੇ ਬਣਨੀ ਆ ਕੋਠੀ।
ਬਾਈ ਕਈ ਵੀਰਾਂ ਨੇ ਹਨਾ ਸਾਰੇ, ਮੈਂ ਕਹਿੰਦਾ ਵੀ ਜਿੰਨੇ ਵੀ ਆਪਣੇ ਵੀਡੀਓ ਦੇ ਕਮੈਂਟ ਆਏ ਸਾਰੇ 8 9, 8 9, 8 9, 10। ਬਾਕੀ ਇੱਧਰ ਤੁਸੀਂ ਹੁਣ ਨਾਲ ਆ ਜਾਓ। ਮਸ਼ੀਨ ਤਾਂ ਤੁਸੀਂ ਨਾ ਦੇਖ ਹੀ ਲਈ ਸਾਰੀ ਵੀਡੀਓ ਉਦੋਂ ਜਿੱਦਣ ਆਪਾਂ ਲੈ ਕੇ ਆਏ ਆ। ਬਈ ਪੁਰਾਣਾ ਲੋਹਾ ਨਾ ਜਿਹੜਾ, ਮੈਂ ਵੀ ਇਹ ਚੀਜ਼ਾਂ ਦੇ ਹਨਾ ਬਹੁਤ ਜ਼ਿਆਦਾ ਦੇਰ ਹੋ ਗਈ ਸੀ ਮੈਨੂੰ ਵੀ, ਜਾਂ ਵੀ ਚਲੋ ਕੋਈ ਹਨਾ ਆਪਣੇ ਬਜਟ ਵਾਲੀ ਮਸ਼ੀਨ ਮਿਲ ਜਾਵੇ, ਬਜਟ ਵਾਲੀ ਮਿਲ ਜਾਵੇ। ਪਰ ਜਦੋਂ ਇਹ ਦੇਖੀ ਰਾਣੀ ਸੁੰਦਰਾ, ਇਹਨੇ ਤਾਂ ਬਾਈ ਮਨੇ ਜਿੱਤ ਲਿਆ। ਬਸ ਐਂ ਤਾਂ ਵੀ ਮਨਾ ਲੈਣੀ ਆ ਤਾਂ ਆਹੀ ਲੈਣੀ ਆ, ਨਹੀਂ ਲੈਣੀ ਨਹੀਂ। ਮੈਂ ਮਾਲਕ ਨੇ ਕਿਰਪਾ ਵੀ ਜਰੇ ਕਰਤੀ ਵੇ ਮਨਾ। ਅਮਰਜੀਤ ਬਾਈ ਵੀ ਵਧੀਆ ਦਾ, ਉਹਨੇ ਵੀ ਬਸ ਵੀ ਕਸਰ ਨਹੀਂ ਛੱਡੀ ਕਿਸੇ ਗੱਲ ਦੀ। ਕਹਿੰਦਾ ਨੰਦਰਾ ਸਾਨੂੰ ਤਾਂ ਆਹੀ ਖੁਸ਼ੀ ਬਹੁਤ ਆ ਨਾ। ਇੱਕ ਗੱਲ ਹੋਰ ਦੇਖੀ ਮਨੀ।
ਹਾਂਜੀ।
ਆਪਾਂ ਨੂੰ ਦਿਲ ਕੈਸਾ ਲੋਕ ਮਸ਼ੀਨਾਂ ਚਲਾਉਂਦੇ ਨੂੰ ਨੇ ਥੱਲੇ ਐਂਗਲਾਂ ਉਂਗਲਾਂ ਵਿੰਗੀਆਂ ਟੇਢੀਆਂ ਹੋਈਆਂ ਪਈਆਂ ਹੁੰਦੀਆਂ ਹਨਾ। ਹੈ ਕੋਈ ਵਿੰਗੀ ਟੇਢੀ ਐਂਗਲ?
ਹਾਂ, ਬਿਲਕੁਲ ਸਾਫ਼ ਪਈਆਂ।
ਹੈਂ? ਹੁਣ ਕਈ ਬਾਈਆਂ ਮੈਨੂੰ ਬਾਈ ਕਹਿੰਦੇ ਤਿਆਰ ਹੋਈ ਹੋਈ ਆ। ਮੈਂ ਕਿਹਾ ਬਾਈ ਤਿਆਰ ਹੋਈ ਹੁੰਦੀ ਨਾ ਜਿਹੜੀ, ਤਾਂ ਉਹਦੇ ਚਾਦਰ ਚੂਦਰ, ਹਾਂ ਪੇਂਟ ਹੈਗਾ ਥੋੜਾ ਥੋੜਾ ਨਾ ਬੰਦਿਆਂ ਨੇ ਪੇਂਟ, ਜਿਵੇਂ ਆਹ ਪੇਂਟ ਰੀਜਨਲ ਵਾਲਾ ਸ਼ੀਲਡਾਂ ਦਾ, ਇਹ ਸ਼ੀਲਡਾਂ ਉਹਨਾਂ ਨੇ ਜਦ ਤੇ ਮਸ਼ੀਨ ਲੈ ਕੇ ਲਾ ਕੇ ਰੱਖ ਲਈ ਦੀਆਂ, ਮੁੜ ਕੇ ਸ਼ੀਲਡਾਂ ਲਾਈਆਂ ਨਹੀਂ ਤੀਆਂ। ਇਹ ਪੇਂਟ ਸ਼ੀਲਡ ਰੀਜਨਲ ਦਾ, ਚਲੋ ਵੀ ਨਾਲ ਦਾ ਜਿਹੜਾ ਲੋਹਾ ਹੈ ਨਾ ਗਲਿਆ ਗੁਲਿਆ ਨਹੀਂ ਹੋਇਆ ਕਿਤੇ ਤੇ ਮਸ਼ੀਨ ਕਿਤੇ ਗਲੀ ਨਹੀਂ ਹੋਈ। ਐਂ ਆਪਾਂ ਕਹਿ ਦਈਏ ਮਾੜੀ ਆ, ਆਹ ਲੱਗੀ ਹੋਈ ਇੱਕ ਚਾਦਰ ਜੀ ਬਸ, ਇਹ ਵੀ ਪਤਾ ਨਹੀਂ ਕਾਹਤੇ ਲਾਈ ਜਾਂ ਤਾਂ ਕਿਸ਼ਤੀਆਂ ਅੱਗੇ ਪਿੱਛੇ ਕਰੀਆਂ ਹੋਣੀਆਂ, ਰੱਬ ਜਾਣੇ ਹੁਣ। ਬਾਕੀ ਹੋਰ ਕਿਤੇ ਤੇ ਨਹੀਂ ਗਲੀ ਹੋਈ। ਇਹ ਤਾਂ ਜੇ ਰਿਪੇਅਰ ਜਦੋਂ ਖੋਲਣੀ ਹੈ ਇਹਦੀ ਹੈ ਨਾ, ਉਦੋਂ ਦੇ ਬਾਅਦ ਫਿਰ ਇਹਨੂੰ ਧੋ ਧੂ ਕੇ ਐਨ ਮੈਂ ਕਹਿੰਦਾ ਬਣਾ ਦੇਂਗੇ ਨਵੀਂ ਵਰਗੀ। ਉਹ ਟਾਇਰ ਪਿਛਲੇ ਤਾਂ ਲਾਉਣੇ ਪੈਣਗੇ ਨਾ।
ਜੀ।
ਹੈਂ?
ਟਰਾਲੇ ਦੇ ਠੀਕ ਆ ਇਹ? ਜੇ ਟਰਾਲੇ ਦੇ ਸਹੀ ਹੈ ਤਾਂ ਉਹਦੇ ਪੈ ਜਾਣਗੇ।
ਨਹੀਂ, ਟਰਾਲੇ ਦੇ ਨਹੀਂ ਲਾਉਣੇ, ਦੋ ਟਾਇਰ ਨਵੇਂ ਪਾ ਦਾਂਗੇ, ਟਰਾਲੇ ਨੂੰ ਲਾ ਦਾਂਗੇ। ਮੈਂ ਪੁਰਾਣੀ ਮਸ਼ੀਨਰੀ ਲੈ ਕੇ ਮਾੜਾ ਮੋਟਾ ਤੈਨੂੰ ਪਤਾ ਰਿਪੇਅਰ ਤਾਂ ਫਿਰ ਕਰਨੀ ਓ ਪੈਂਦੀ ਹੈ ਕਿ ਨਹੀਂ?
ਬਿਲਕੁਲ।
ਹੈਂ?
ਬਿਲਕੁਲ।
ਮੁੱਢਲੇ ਟਾਇਰ ਠੀਕ ਆ ਬਸ ਜੀ, ਜਿਹੜਾ ਖਰਚਾ ਤਾਂ ਮੇਨ ਖਰਚਾ ਇਹ ਠੀਕ ਆ।
ਇਹ ਠੀਕ ਆ।
ਛੋਟੇ ਦਾ ਬੰਦਾ ਲਾ ਲੈਂਦਾ ਚੱਲ। ਦੋ ਸੀਜ਼ਨਾਂ ਬਾਅਦ ਮਹਾਰਾਜ ਕਿਰਪਾ ਰੱਖੇ ਮੂੰਗੀ ਦਾ ਲਾਵਾਂਗੇ ਦੱਬ ਕੇ ਉੱਧਰ ਕਿਸ਼ਨਗੜ੍ਹ ਵਾਲੀ ਮੂੰਗੀ ਉੱਧਰ ਨੂੰ ਲੈ ਜਾਂਗੇ ਗੁਜਰਾਤ ਕਨੀ ਨੂੰ ਮੂੰਗੀ ਦੇ ਵੱਢਦੇ ਵੱਢਦੇ ਹੀ। ਹੈ ਕਿ ਨਹੀਂ?
ਹਾਂਜੀ।
ਬਾਕੀ ਲੋਹਾ ਬੜਾ ਬਾਈ, ਲੋਹੇ ਦਾ ਗੱਲ ਕਰਦੇ ਕਿਉਂਕਿ ਲੋਹਾ ਦਾ ਇਹੋ ਜਿਹਾ ਲੱਗਿਆ ਹੋਇਆ। ਹਰ ਮਸ਼ੀਨ ਦੀ ਲੀਕਿੰਗ ਕਿਤੇ ਨਹੀਂ ਹੈਗੀ, ਡਿਸਟ੍ਰੀਬਿਊਟਰ ਲੀਕ ਨਹੀਂ ਹੈਗਾ ਕਿਤੇ ਵੀ, ਆਰਬੀ ਟੂਲ ਲੀਕ ਨਹੀਂ ਹੈਗਾ, ਭੋਰਾ ਵੀ ਤੁਪਕਾ ਨਹੀਂ ਗਿਰਿਆ। ਨਹੀਂ 10 10 11 11 ਮਾਡਲਾਂ ਦੇ ਡਿਸਟ੍ਰੀਬਿਊਟਰ ਲੀਕ ਹੋ ਜਾਂਦੇ ਆ। ਬਾਕੀ ਐ ਵੀ ਢਕਿਆ ਢੋਲ ਆਏ ਤਾਂ ਖੋਲ ਕੇ ਪਤਾ ਲੱਗੂਗਾ।
ਬਿਲਕੁਲ।
ਇੱਧਰ ਨੂੰ ਦੇਖ ਲੈ, ਚੱਲਦੇ ਵੀ ਖੋਲ, ਚੱਲਦਾ ਖੋਲ ਕੇ ਰੱਖੇ ਨਹੀਂ ਪਤਾ। ਇੱਕ ਹੋਰ ਗੱਲ ਆਪਾਂ ਨੇ ਇਹਨੂੰ ਮੋਟਰ ਲਵਾ ਦੇਣੀ।
ਹਾਂਜੀ।
ਇਹ ਬਲੇਡ ਵਾਲਾ ਬਹੁਤ ਖਾਂਦਾ ਹੈ ਬਲ।
ਹਾਂ, ਬਹੁਤ ਖਾਂਦਾ।
ਖੁਲਾ ਕੇ ਨਾ ਇਹ ਮੋਟਰ ਦੇਣੀ ਲਵਾ।
ਹੁਣ ਮੁੜ ਕੇ ਦੇਖਣ ਦੀ ਲੋੜ ਨਹੀਂ।
ਮੋਟਰ ਤੋਂ ਹੀ ਰਿਪੇਅਰ ਕਰ ਹੀ ਲੈਂਦੇ ਆ, ਫਿਰ ਕਬਾੜ ਚੋਂ ਲਿਆ ਵੇ।
ਮੋਟਰ ਪਤਾ ਨਹੀਂ, ਨਹੀਂ, ਮੋਟਰ ਆਪਾਂ ਪੁਰਾਣੀ ਨਵੀਂ ਓ ਲਾਉਣੀ ਕੇਰਾਂ ਤਾਂ। ਮੋਟਰ ਨਵੀਂ ਲਾ ਕੇ ਬਾਬੇ ਮੁੜ ਕੇ ਦੇਖਣ ਦੀ ਲੋੜ ਨਹੀਂ ਹੈਗੀ, ਕਿਉਂਕਿ ਮੋਟਰ ਦੇ ਐਂ ਵੀ ਕੋਈ ਲੋਹੇ ਚੀਜ਼ ਚੂਜ਼ ਆਉਂਦੀ ਹੈ ਨਾ, ਜਦ ਇੱਕ ਆਵਾਜ਼ ਨਹੀਂ ਕਰਦਾ ਕੱਖ, ਹੋਰ ਗੱਲ ਕੋਈ ਨਹੀਂ। ਇਹਦੇ ਨਾਲ ਥੋੜੀ ਡਬ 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 ਕਰੀ ਜਾਂਦਾ, ਉਹਦੇ ਨਾਲ ਆਵਾਜ਼ ਨਹੀਂ ਕਰਦਾ। ਵੈਸੇ ਸੈਟਿੰਗ ਤਾਂ ਇਹਦੀ ਵੀ ਜੇ ਕਰ ਲਵੇ ਬੰਦਾ ਤਾਂ ਵਧੀਆ, ਇਹ ਵੀ ਐਂ ਤਾਂ ਵਧੀਆ ਚੀਜ਼ ਐ, ਨਹੀਂ ਗੱਲ ਹੈਗੀ। ਬਸ ਇਹਦਾ ਇੱਕ ਆ ਗਾਡਰ ਜਿਹਾ ਟੁੱਟਿਆ ਹੋਇਆ, ਆਹ ਦੇਖ ਆਹ ਟੁੱਟਿਆ ਹੋਇਆ। ਆਹ ਪੱਤੀ ਜੀ ਨਾ ਇੱਥੇ ਟੁੱਟ ਗਈ ਹੋਣੀ ਸੀਜ਼ਨ 'ਚ, ਚੱਲਦੇ ਚੱਲਦੇ ਉਹਨਾਂ ਨੇ ਲਾਹ ਕੇ ਰੱਖਤੀ। ਇਹ ਅੱਧੀ ਹੈਗੀ, ਅੱਧੀ ਟੁੱਟ ਗਈ।
ਇਹ ਨਿੱਕੇ ਮੋਟੇ ਚੀਜ਼ਾਂ ਤਾਂ ਹੁੰਦੀਆਂ ਰਹਿੰਦੀਆਂ।
ਉਹ ਵੀ ਤਾਂ ਕਰਨੀ ਪੈਣੀ ਆ, ਤੈਨੂੰ ਦੱਸਿਆ ਨੀ ਵੀ 10-15 ਦਿਨ ਲਾਉਣੇ ਪੈਣੇ। ਹੁਣ ਤੱਕ ਨਵੀਆਂ ਨਾਲੇ ਮੱਥੇ ਮਾਰਦੇ ਆਏ ਆ। ਪਹਿਲਾਂ ਪਹਿਲਾਂ ਪੁਰਾਣੀਆਂ ਕੰਮ ਮਾਰੇ, ਫਿਰ ਵਿੱਚੋਂ ਨਵੀਆਂ, ਹੁਣ ਮਾਲਕ ਨੇ ਫੇਰ ਪੁਰਾਣੀ ਪਰੇ ਦਿਖਾਤਾ, ਕਹਿੰਦਾ ਵੀ ਇੱਥੇ ਹੀ ਰਹਿ, ਪੁਰਾਣੀ ਓ ਚਲਾਉਣੀ ਆ। ਮੈਂ ਕਿਹਾ ਚੱਲ। ਬਾਕੀ ਰਬੜਾਂ ਰੁਬੜਾਂ ਪਾ ਦੇਂਗੇ ਸਾਰੀਆਂ। ਮੂੰਗੀ ਦੇ ਐਸਐਮਐਸ ਵੀ ਲਾਉਣਾ ਪੈਣਾ ਫਿਰ। ਇੰਜਣ ਉਂਜਣ ਓਕੇ ਆ ਇਹਦਾ ਬਾਈ। ਹੁਣ ਤੁਸੀਂ ਬਾਈ ਨੇ ਕਈਆਂ ਬਾਈਆਂ ਨੇ ਨਾ ਮਾਡਲ ਦੀ ਗੱਲ ਕਰੀ ਤੀ, ਤਾਂ ਮਾਡਲ ਬਾਈ ਗੱਲ ਕਰੀ ਤਾਂ ਮਾਡਲ ਹੈਗੀ ਆ 99। ਝੂਠ ਨਹੀਂ ਬੋਲਣਾ, ਝੂਠ ਬੋਲੇ ਤਾਂ ਸੱਚ ਦਾ। ਜਿਹੜੇ ਹੁਣ ਜਿਹਤੇ ਲੈ ਕੇ ਆਏ ਆ, ਕਿਆ ਪਤਾ ਵੀਡੀਓ ਵੀ ਦੇਖਦੇ ਆ ਨਾ ਆਪਣੀ, ਜਿਨ੍ਹਾਂ ਨੇ ਗਾਹਾਂ ਖਬਰਾਂ ਕਿੱਥੇ ਤੇ ਆਈ ਹੋਈ ਆ, ਉਹ ਵੀ ਦੇਖਦੇ ਆ ਵੀ ਮਾਡਲ ਹੈਗੀ ਆ 99। ਸਾਰਿਆਂ ਤੋਂ ਬੜੀ ਗੱਲ ਆ ਜਿਹੜੀ। ਚੱਲੀਏ ਮਨੀ ਮਸ਼ੀਨ ਕੋਲ ਨੂੰ।
ਚਲੋ ਜੀ।
ਚਲੋ ਚੱਲਦੇ ਆ ਮਸ਼ੀਨ ਕੋਲ ਨੂੰ, ਦੇਖਦੇ ਆ ਜਾ ਕੇ ਉਹਦੇ ਤੇ।
ਹੋ ਗਿਆ ਜੀ ਕੰਮ?
ਹੋ ਗਿਆ ਜੀ, ਹੋ ਗਿਆ। ਬਾਕੀ ਨਾ ਥ੍ਰੈਸ਼ਰ ਦੀ ਸੈਟਿੰਗ ਆ ਬਈ, ਇਹਦੇ ਨਾ ਮੈਨੂੰ ਕਈ ਵੀਰ ਆਪਣੇ ਜਿਹੜੇ ਮੱਕੀ ਦੇ ਜੀ ਨਾ, ਚਲੋ ਮੱਕੀ ਦਾ ਸੀਜ਼ਨ ਆ ਨਾ, ਹਰ ਏਰੀਏ ਦੇ ਵਿੱਚ ਤਾਂ ਚੱਲਦਾ ਨਹੀਂ, ਆਪਾਂ ਕਹਿ ਦਈਏ ਨਾ ਸਾਰੇ ਪੰਜਾਬ ਦੇ ਵਿੱਚ। ਚਲੋ ਐਤਕੀ ਤਾਂ ਵੈਸੇ ਮੱਕੀ ਵਾਲੇ ਜਿਹੜੇ ਮੁੰਡੇ ਕੰਬਾਈਨ ਚਲਾਉ, ਕੋਈ ਵੀਰ ਚਲਾਉਂਦਾ ਹੀ ਨਹੀਂ ਨਾ, ਜਿਹੜੇ ਆਏ ਆ ਬਾਈ, ਫੋਨ ਆਉਂਦੇ ਆ, ਬਾਈ ਯਾਰ ਕਿੱਥੇ ਸੈਟਿੰਗ ਕਰੀਏ, ਤੁਸੀਂ ਕਿੱਥੇ ਕਰਦੇ ਹੋ? ਬਾਕੀ ਬਈ ਆਪਾਂ ਤਾਂ ਕਰਦੇ ਆ, ਦੇਖੋ ਨਾ, ਆਪਾਂ ਨੂੰ ਕਿਸੇ ਦਾ ਨਹੀਂ ਪਤਾ ਹੈਗਾ। ਜਿਹੜੀ ਬਾਸਕਟ ਆ ਤੁਹਾਨੂੰ ਦੱਸਿਆ ਤਾ ਨਾ ਆਪਾਂ ਵੀ ਸਪੈਸ਼ਲ ਮੱਕੀ ਵਾਲੀ ਪਿਛਲੀ ਵੀਡੀਓ ਦੇ ਵਿੱਚ, ਜਿਹੜੀ ਤਾਰ ਆ, ਇਹ ਥੋੜੀ ਜਿਹੀ ਮੋਟੀ ਹੁੰਦੀ ਆ। ਮੋਟੀ ਹੋਣ ਦੇ ਬਾਵਜੂਦ ਜਿਹੜੀ ਤਾਰ ਆ ਮੱਕੀ ਦੇ ਵਿੱਚ ਫਿਰ ਸਫਾਈ ਆ ਨਾ, ਕਹਿ ਦਈਏ ਆਪਾਂ ਗੁੱਲ ਆ ਜਿਹੜਾ, ਇੱਕ ਸਾਫਤਾ ਕੱਢਣ ਦੇ ਵਿੱਚ ਇਹ ਮਸ਼ੀਨ ਬਾਸਕਟ ਰੋਲ ਬਹੁਤ ਅਹਿਮ ਹੁੰਦੀ ਆ। ਇੱਕ ਮੰਨ ਲਓ ਗੁੱਲ ਟੁੱਟਿਆ ਹੋਇਆ ਜਿਹੜਾ, ਉਹ ਗੁੱਲ ਫਿਰ ਥੱਲੇ ਨਹੀਂ ਜਾਂਦਾ ਹੈਗਾ। ਜਿਹੜੀ ਆਪਾਂ ਕਣਕ ਵਾਲੀ ਤਾਰ ਕੱਢ ਕੇ ਸਿੱਧੀ ਜ਼ਿਆਦਾ ਹੋ ਜਾਂਦੀ ਆ, ਉਹ ਗੁੱਲ ਬੈੱਡ ਪਰੇ ਗਿਰੀ ਜਾਂਦਾ ਤੇ ਗੁੱਲ ਸਾਰਾ ਸਟਾਫ ਵਰਕਰਾਂ ਪਰ ਚੜ੍ਹਦਾ ਜਾ ਕੇ। ਤਾਂ ਹੀ ਆਪਣੇ ਸਟਾਫ ਵਰਕਰਾਂ ਨਾ ਮੂਹਰੇ ਤੇ ਵਿੰਗੇ ਟੇਢੇ ਜਿਹੇ ਹੋ ਜਾਂਦੇ ਆ। ਉਹਦੇ ਬਾਅਦ ਇਹਦੀ ਜਿਹੜੀ ਸੈਟਿੰਗ ਆ ਨਾ, ਮੂਹਰੇ ਤੇ 1.5 ਇੰਚੀ, ਪਿੱਛੇ ਤੇ ਇੰਚੀ ਤੇ ਸੈਟਿੰਗ ਕਰਕੇ ਮੈਂ ਕਹਿੰਦਾ ਮੁੜ ਕੇ ਬਈ ਦੇਖਣ ਦੀ ਲੋੜ ਨਹੀਂ ਪਊ, ਜਿੱਥੇ ਬਸ ਬੰਨ੍ਹਤੀ ਤਾਂ ਬੰਨ੍ਹਤੀ। ਬਾਕੀ ਹੋਰ ਤਾਂ ਨਾ ਹੁਣ ਕੰਮ ਹੋ ਹੀ ਗਿਆ ਸਾਰਾ, ਹੁਣ ਤਾਂ ਲੀਵਰ ਹੀ ਲਾਉਣਾ ਬਸ। ਇੱਧਰ ਯਾਰ ਤੇਰਾ ਆ ਗਿਆ ਮਕੰਦਾ ਪਾ ਕੇ ਦੂਈਆਂ, ਸਾਲਾ ਠੰਡ 'ਚ ਭੁਲੇਖੇ ਹੀ ਪਿਆ, ਦੂਏ ਕੱਪੜੇ ਪਾਈ ਪਏ ਠੰਡ ਵਾਲੇ ਹੀ। ਹੈਂ?
ਆਪਰੇਸ਼ਨ ਕੀਤਾ ਹੋਇਆ।
ਆਪਰੇਸ਼ਨ ਕਰਾਇਆ। ਬਾਕੀ ਤਾਂ ਕੰਮ ਗਿਆ ਨਿਬੜ ਗਿਆ, ਬਸ ਹੁਣ ਇਹਦੀ ਸਰਵਿਸ ਰਹਿ ਗਈ ਇੱਕ, ਉਹ ਕਰਾਂਗੇ ਅਗਲੀ ਵੀਡੀਓ 'ਚ ਨਾ ਸਰਵਿਸ ਕਰਕੇ। ਬਾਕੀ ਤਾਂ ਬੈਲੈਂਸਿੰਗ ਦਾ ਨਾ ਬਾਈ, ਬੈਰਿੰਗ ਪਾ ਕੇ ਰਾਤ ਐਨ ਕੰਪਲੀਟ ਕਰਕੇ ਫੇਰ ਗਏ ਫਿਰ ਕੰਮ ਮੁਕਾ ਕੇ। ਉਹ ਵੀ ਝੱਖੜ ਆ ਗਿਆ, ਹਨੇਰੀ ਝੱਖੜ ਤਾਂ ਚੱਲ ਗਿਆ, ਨਹੀਂ ਅਜੇ ਘੰਟਾ ਕੁ ਹੋਰ ਲਾਉਣਾ ਤਾ ਅਜੇ।
ਮੌਲੀ, ਮਨੀ, ਚੱਕੋ ਪੁੱਤ, ਸ਼ੈੱਡ ਲਵਾ ਦੇ, ਮੌਲੀ ਕੇ ਸ਼ੈੱਡ ਲਵਾ ਦਵਾਂ। ਕੰਮ ਨਿਬੜਿਆ ਚੰਗਾ ਨਾ ਦੀਆਂ, ਉਹ ਕਰੋ, ਕੱਢੋ ਇੱਥੇ ਤੇ। ਚਲੋ ਸ਼ੈੱਡ ਚ ਨੂੰ ਲੈ ਕੇ ਇਹਨੂੰ, ਦੂਈ ਲਿਆਓ ਏਸੀ ਵਾਲੀ। ਚਲੋ, ਇਹ ਸਮਾਨ ਉਹੀ ਪਿਆ ਰਹਿਣ ਦਾ ਸਾਰਾ ਇਹ। ਆ ਬੱਕਰੇ ਦੇ ਹੋ ਗਏ ਓਕੇ, ਥ੍ਰੈਸ਼ਰ ਹੋ ਗਿਆ, ਗੇਅਰ ਹੋ ਗਿਆ, 4x4 ਲੱਗ ਗਿਆ, ਤੇਲ ਪਾਉਣਾ ਥੋੜਾ ਜਿਹਾ, ਘੱਟ ਆ ਥੋੜਾ ਜਿਹਾ। ਪੀਪੀ ਲਿਆਉਣੀ ਇੱਕ 90 ਨੰਬਰ ਦੀ ਹੋਰ, ਲਿਆ ਕੇ ਪਾ ਕੇ। ਬਾਕੀ ਸਾਰਾ ਹੁਣ ਤਾਂ ਮੰਨ ਲਓ ਚੈਨਾਂ ਰਹਿ ਗਈਆਂ, ਚੈਨਾਂ ਪਾ ਦੇ ਰਾਜੂ।
ਹਾਂਜੀ।
ਬੰਨ ਬੰਨ ਦੇਈ ਚੱਲ ਇਹਨਾਂ ਨੂੰ। ਠੀਕ ਆ ਹੁਣ ਪੈਰ?
ਹਾਂ ਜੀ, ਕੋਈ ਫਰਕ ਆ ਹੁਣ ਤਾਂ।
ਹੈਂ?
ਚੱਲੂ ਹੁਣ ਤਾਂ, ਫਰਕ ਆ।
ਬਸ ਹੋ ਗਿਆ, ਠੀਕ ਹੈ। ਨਾ ਦਬੀ ਦਾ ਹੁੰਦਾ, ਜਿਗਰਾ ਰੱਖੀਦਾ।
ਨਾ, ਨਾ। ਚੱਲਾਂਗੇ।
ਚੈਨਾਂ ਚੂਨਾਂ ਪਾ ਕੇ ਚਲੋ ਲਾਓ ਇਹਦੀਆਂ ਪਲੇਟਾਂ, ਲੀਵਰ ਲਾਓ ਬਾਬੇ ਦਾ ਨਾਮ ਲੈ ਕੇ। ਚਲੋ ਬਾਈ ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ 'ਚ, ਨਾਲੇ ਤੁਹਾਨੂੰ ਸਰਵਿਸ ਕਰਕੇ ਹਨਾ ਦਿਖਾਵਾਂਗੇ ਕਿਵੇਂ, ਸਰਵਿਸ ਦਾ ਵੀ ਦਵਾਂਗੇ ਪੁਆਇੰਟ। ਉਹ ਵੀ ਕਰੇ ਬਹੁਤ ਘੱਟ ਵੀਡੀਓ ਹੋਊਗੀ ਮੇਰੀ ਸਰਵਿਸ ਦੀ ਹਨਾ। ਬਾਕੀ BS4 engine ਆ ਜਿਹੜੀ, ਉਹਦੀ ਦਾ ਕੰਪਨੀ 'ਚੋਂ ਕਰਵਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾ ਕੀ ਖਰਚਾ ਆਉਂਦਾ, ਕਿੰਨਾ ਕੀ ਹਿਸਾਬ ਕਿਤਾਬ ਆ ਉਹਦਾ, ਸਾਰਾ ਹਿਸਾਬ ਕਿਤਾਬ ਨਾ ਉਹ ਸਾਰਾ ਉਹਨਾਂ ਕੋਲੇ ਆ। ਜਿੱਦਣ ਉਹ ਕਰਾਂਗੇ ਸਰਵਿਸ, ਸਾਰਾ ਤੁਹਾਨੂੰ ਰਿਵਿਊ ਵੀ ਦਵਾਂਗੇ ਨਾ, ਉਹਦੇ ਵਿੱਚ ਜਾਣਕਾਰੀ ਵੀ ਇਹ ਵੀ ਹੁੰਦੀ ਹੈ ਵੀ ਤੇਲ ਉਹਦੇ ਵਿੱਚ ਕੀ ਆ ਸਿਸਟਮ, ਯੂਰੀਆ ਜਾਰੀ ਤੇ ਜਿਹੜਾ ਆਪਣਾ ਨਾ ਮੰਨ ਲਓ ਵੀ ਮਾਹੌਲ ਦਾ ਗਰਮ ਜਿਹਾ ਰਹਿੰਦਾ ਉਹਦਾ ਵੀ ਹੈ ਨਾ, ਯੂਰੀਆ ਜੰਮ ਜੂਗਾ ਠੰਡਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਬਾਈ ਜੀ, ਐਂ ਵੀ ਹੋ ਜਾਂਦਾ। ਬਾਕੀ ਇਹ ਆਪਣੀ ਰੈਡੀ ਆ, ਇਹਦਾ ਹੁਣ ਲੀਵਰ ਲਾਵਾਂਗੇ ਅਗਲੀ ਵੀਡੀਓ। ਚਲੋ ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ। ਬਾਕੀ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਨਾ, ਸਬਸਕ੍ਰਾਈਬਰ ਜ਼ਰੂਰ ਕਰ ਲਿਓ ਬਾਈ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।